ਸੋ ਜੀ, ਜਿਨ੍ਹਾਂ ਨੂੰ ਤਾਂ ਇਹਦੇ ਬਾਰੇ ਪਤਾ ਹੈ, ਉਹਨਾਂ ਨੂੰ ਤਾਂ ਪਤਾ ਵੀ ਇਹਦੀ ਕਿਆ ਕਿਆ ਪਰਹੇਜ਼ ਰੱਖਣੇ ਹੈ, ਠੀਕ ਹੈ ਜੀ। ਸੋ ਜਿਨ੍ਹਾਂ ਨੂੰ ਨਹੀਂ ਪਤਾ ਹੈ, ਉਹਨਾਂ ਵਾਸਤੇ ਜਾਣਕਾਰੀ ਹੈ ਜੀ। ਤੁਹਾਨੂੰ ਲੱਗ ਲੱਗਦਾ ਹੋਇਆ ਕਿ ਹਾਂਜੀ ਇਹ ਜਾਣਕਾਰੀ ਸਹੀ ਹੈ ਜਾਂ ਕਿਸੇ ਦਾ ਭਲਾ ਹੋ ਸਕਦਾ, ਤਾਂ ਇਹਨੂੰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ ਜੀ। ਅਦਰਵਾਈਜ਼ ਕੋਈ ਧੱਕਾ ਨਹੀਂ ਹੈਗਾ। ਸੋ ਇਹ ਜਿਹੜਾ ਸੱਪ ਹੈ ਜੀ, ਇਹਦਾ ਨਾਮ ਹੈ common krait, silent killer, neurotoxic, ਇਹ 'ਚ ਜ਼ਹਿਰ ਹੁੰਦਾ ਹੈ ਜੀ, ਠੀਕ ਹੈ ਜੀ। ਸੋ ਇਹ ਜ਼ਿਆਦਾਤਰ ਰਾਤ ਨੂੰ ਹੀ ਨਿਕਲਦਾ ਹੈ ਤੇ ਇਹ ਸੁੱਤੇ ਪਏ ਬੰਦੇ ਨੂੰ ਕੱਟਦਾ, ਇਸ ਕਰਕੇ ਇਹਨੂੰ ਸਾਇਲੈਂਟ ਕਿਲਰ ਕਿਹਾ ਜਾਂਦਾ। ਇਹਦੇ ਦੰਦ ਬਿਲਕੁਲ ਛੋਟੇ ਹੁੰਦੇ ਆ ਜੀ, ਕੱਟੇ ਦਾ ਬਿਲਕੁਲ ਪਤਾ ਨਹੀਂ ਲੱਗਦਾ। ਜਿਹੜਾ ਇਹਦਾ ਜ਼ਹਿਰ ਹੈ, ਉਹ ਤਿੰਨ ਚਾਰ ਘੰਟੇ ਬਾਅਦ ਚੜ੍ਹਦਾ, ਹੌਲੀ ਹੌਲੀ ਇਹਦਾ ਜ਼ਹਿਰ ਚੜ੍ਹਦਾ ਹੈ ਜੀ। ਬੜੇ ਸੱਪਾਂ ਦੇ ਜਿਹੜੇ ਦੂਸਰੇ ਸੱਪ ਹੁੰਦੇ ਆ, ਕੋਬਰਾ ਕੋਬਰਾ ਹੋ ਗਿਆ ਜਾਂ ਹੋਰ ਵਾਈਪਰ ਹੋ ਗਿਆ, ਉਹਨਾਂ ਦੇ ਦੰਦ ਦਿਖ ਜਾਂਦੇ ਆ, ਪਤਾ ਲੱਗ ਜਾਂਦਾ, ਪਰ ਇਹਦੇ ਕੱਟੇ ਦਾ ਪਤਾ ਨਹੀਂ ਲੱਗਦਾ। ਇਹਦੇ ਕੱਟੇ ਦਾ ਤੁਹਾਨੂੰ ਪਤਾ ਕਿੱਦਾਂ ਲੱਗੂਗਾ? ਅਗਰ ਤੁਹਾਨੂੰ ਰਾਤ ਨੂੰ ਬਾਈ ਚਾਂਸ ਤੁਹਾਡੇ ਪੇਟ 'ਮਾ ਦਰਦ ਹੋ ਰਿਹਾ ਹੈ, ਤੁਹਾਨੂੰ ਉਲਟੀਆਂ ਟੱਟੀਆਂ ਲੱਗੀਆਂ ਹੋਈਆਂ, ਲੱਗ ਗਈਆਂ ਇੱਕਦਮ, ਤੇ ਤੁਹਾਡਾ ਗਲ ਸੁੱਕ ਰਿਹਾ ਹੈ, ਤੁਹਾਡੀ ਜ਼ਬਾਨ ਤਤਲਾ ਰਹੀ ਹੈ ਤੇ ਤੁਹਾਡੀਆਂ ਅੱਖਾਂ ਗਿਰ ਰਹੀਆਂ, ਪਲਕਾਂ ਤੁਹਾਡੀਆਂ ਬੰਦ ਹੋ ਰਹੀਆਂ, ਤਾਂ ਸਮਝ ਲਓ ਤੁਸੀਂ ਇਸ ਕਾਮਨ ਕਰੈਤ ਸੱਪ ਦੇ ਸ਼ਿਕਾਰ ਹੋ ਚੁੱਕੇ ਹੋ। ਤੁਸੀਂ ਜਲਦੀ ਤੋਂ ਜਲਦੀ ਫਿਰ ਤੁਸੀਂ ਹੋਸਪਿਟਲ ਜਾਣਾ। ਜਿਹੜਾ ਜ਼ਹਿਰ ਤੁਹਾਡੇ ਅੰਦਰ ਗਿਆ ਹੈ ਨਾ, ਉਹ ਇਹਦੇ ਜ਼ਹਿਰ ਦੇ ਨਾਲ ਜਿਹੜਾ ਐਂਟੀਡੋਟ ਬਣਿਆ ਹੈ, ਤੁਹਾਨੂੰ ਉਹੀ ਬਚਾ ਸਕਦਾ, ਨਾ ਕਿ ਤੁਹਾਨੂੰ ਕੋਈ ਮਣਕਾ ਬਚਾਊਗਾ, ਨਾ ਤੁਹਾਨੂੰ ਕਿਸੇ ਬਾਬੇ ਨੇ ਬਚਾਉਣਾ, ਝਾੜੇ ਵਾਲੇ ਨੇ, ਠੀਕ ਹੈ ਜੀ। ਜਿਹੜਾ ਕੋਈ ਸੋ- ਤੁਸੀਂ ਸੋਚੋ ਵੀ ਅਸੀਂ ਝਾੜਾ ਕਰਵਾ ਲਈਏ, ਸਾਨੂੰ ਉਹ ਬਚਾ ਦੂਗਾ, ਤੁਹਾਨੂੰ ਡਾਕਟਰ ਹੀ ਬਚਾ ਸਕਦਾ ਹੈ ਜੀ, ਠੀਕ ਹੈ ਜੀ। ਇਹ ਸੱਪ ਦੇ ਬਹੁਤ ਜ਼ਿਆਦਾ ਕੇਸ ਆ ਚੁੱਕੇ ਆ ਆਪਣੇ ਪੰਜਾਬ ਦੇ ਵਿੱਚ ਜਦੋਂ ਦੀਆਂ ਬਰਸਾਤਾਂ ਸ਼ੁਰੂ ਹੋਈਆਂ, ਠੀਕ ਹੈ ਜੀ। ਸੋ ਅਗਰ ਤੁਹਾਨੂੰ ਇਹ ਸੱਪ ਦਿਖਦਾ ਵੀ ਹੈ ਜੀ, ਤਾਂ ਤੁਸੀਂ ਇਹਦੇ ਗੱਲ ਛੇੜਾਖਾਨੀ ਨਾ ਕਰੋ, ਕਿਸੇ ਬੰਦੇ ਨੂੰ ਬੁਲਾਓ, ਉਹ ਤੋਂ ਰੈਸਕਿਊ ਕਰਵਾਓ। ਤੁਸੀਂ ਆਪ ਇਹਦੇ ਗੱਲ ਛੇੜਾਖਾਨੀ ਨਾ ਕਰੋ, ਕਿਉਂਕਿ ਜੇ ਇਹ ਸੱਪ ਤੁਹਾਨੂੰ ਕੱਟ ਲੈਂਦਾ ਤਾਂ ਬਹੁਤ ਜ਼ਿਆਦਾ ਤੁਹਾਨੂੰ ਨੁਕਸਾਨਦਾਇਕ ਹੈ, ਠੀਕ ਹੈ ਜੀ। ਇਸ ਸੱਪ ਦੇ ਵਿੱਚ ਜਿਹੜਾ ਜ਼ਹਿਰ ਹੈ ਨਾ, ਉਹ ਕੋਬਰਾ ਸੱਪ ਨਾਲੋਂ ਪੰਜ ਗੁਣਾ ਜ਼ਿਆਦਾ ਹੈ ਇਸ ਸੱਪ ਦੇ ਵਿੱਚ। ਤਾਂ ਤੁਸੀਂ ਇਸ ਸੱਪ ਦੀ ਪਛਾਣ ਕਰ ਲਓ ਜੀ, ਇਹਨੂੰ ਚੰਗੀ ਤਰ੍ਹਾਂ ਦੇਖ ਲਓ। ਸੋ ਇਹਦਾ ਤੁਸੀਂ ਬਹੁਤ ਜ਼ਿਆਦਾ ਧਿਆਨ ਰੱਖਿਓ ਇਸ ਸੱਪ ਦਾ ਜੀ, ਇਹ ਤੋਂ ਜ਼ਿਆਦਾ ਬਚਣ ਦੀ ਲੋੜ ਹੈ, ਕਿਉਂਕਿ ਇਹ ਆਪਣੇ ਪੰਜਾਬ ਦੇ ਵਿੱਚ ਆਮ ਹੈ ਜੀ ਇਹ ਸੱਪ। ਸੋ ਧੰਨਵਾਦ ਜੀ।